ਦੋਸਤੋ ਨਮਸਕਾਰ ਜੀ, ਮੈਂ ਹਾਂ ਤੁਹਾਡਾ ਦੋਸਤ ਹਰਪ੍ਰੀਤ। ਇੱਕ ਫੇਰ ਆਪਾਂ ਛੋਟੀ ਜੀ ਗੱਲਬਾਤ, ਛੋਟੀ ਜੀ ਮੋਟੀਵੇਸ਼ਨਲ ਵੀਡੀਓ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਦਿਆਂਗੇ ਅੱਜ ਆਪਾਂ। ਤੇ ਤੁਸੀਂ ਜੁੜੇ ਹੋ ਸਾਡੇ Gall Pate Di programme ਦੇ ਵਿੱਚ। ਤੇ ਅੱਜ ਆਪਾਂ ਉਸ ਵਿਸ਼ੇ ਨੂੰ ਛੂਹਣ ਜਾ ਰਹੇ ਹਾਂ ਜਿਹੜਾ ਬਹੁਤ ਇੰਪੋਰਟੈਂਟ ਹੈ ਇਸ ਵੇਲੇ। ਲਗਾਤਾਰ ਤੁਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਆਤਮ ਹੱਤਿਆਵਾਂ ਦੀਆਂ ਖਬਰਾਂ ਨੇ, ਸੋਸ਼ਲ ਮੀਡੀਆ ਪਲੇਟਫਾਰਮ ਹੋਵੇ, ਕੋਈ ਵੀ ਤੁਸੀਂ ਸੋਸ਼ਲ ਪਲੇਟਫਾਰਮ ਲੱਭ ਲਓ, ਤੁਹਾਨੂੰ ਲਗਾਤਾਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਖਬਰਾਂ, ਵੀਡੀਓਜ਼, ਪੋਸਟਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਅੱਜ ਅਸੀਂ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਵੀ ਜ਼ਿਆਦਾਤਰ ਸੁਸਾਇਡ ਤੋਂ ਬਚਿਆ ਕਿਵੇਂ ਜਾ ਸਕਦਾ ਹੈਗਾ, ਸੁਸਾਇਡ ਕਿਉਂ ਲੋਕ ਕਰਦੇ ਹੈਗੇ ਆ ਤੇ ਬਚਿਆ ਕਿਵੇਂ ਜਾ ਸਕਦਾ ਹੈਗਾ। ਜ਼ਿੰਦਗੀ ਵਿੱਚ ਸੁਸਾਇਡ ਤੋਂ ਬਚਣਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਜ਼ਿੰਦਗੀ ਰੱਬ ਦਾ ਸਭ ਤੋਂ ਅਨਮੋਲ ਤੋਹਫਾ ਹੈ ਜਿਹੜੀ ਸਾਨੂੰ ਮਿਲੀ ਹੋਈ ਹੈ। ਹਰੇਕ ਮੁਸ਼ਕਲ ਦਾ ਹੱਲ ਹੁੰਦਾ ਹੈ। ਹਰ ਜ਼ਿੰਦਗੀ ਛੱਡ ਦੇਣਾ ਕਦੇ ਹੱਲ ਨਹੀਂ। ਜ਼ਿੰਦਗੀ ਵਿੱਚ ਸੁਸਾਇਡ ਤੋਂ ਬਚਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਦਾ ਰੱਬ ਦਾ ਸਭ ਤੋਂ ਦਿੱਤਾ ਹੋਇਆ ਅਨਮੋਲ ਤੋਹਫਾ ਹੈ। ਹਰੇਕ ਮੁਸ਼ਕਲ ਦਾ ਹੱਲ ਹੈ, ਪਰ ਜ਼ਿੰਦਗੀ ਛੱਡ ਦੇਣਾ, ਆਤਮ ਹੱਤਿਆ ਕਰ ਲੈਣਾ ਕਦੇ ਵੀ ਹੱਲ ਨਹੀਂ ਹੈਗਾ। ਸੋ ਅਸੀਂ ਅੱਜ ਛੋਟੀਆਂ-ਛੋਟੀਆਂ ਚੀਜ਼ਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨ ਲੱਗੇ ਹਾਂ। ਜਿਵੇਂ ਕਹਿੰਦੇ ਨੇ ਵੀ ਇਨਸਾਨ ਬਹੁਤ ਪਾਵਰਮੈਨ ਹੈਗਾ ਕਿ ਜੇ ਉਹਦਾ ਇਰਾਦਾ ਦ੍ਰਿੜ ਹੋਵੇ ਤਾਂ ਅਸੰਭਵ ਨੂੰ ਸੰਭਵ ਕਰ ਸਕਦਾ। ਲੋੜ ਹੈਗੀ ਆ ਉਹਦੀ ਨੀਤ ਤੇ ਨੀਤੀ ਕਿੰਨੀ ਆਪਸ ਦੇ ਵਿੱਚ ਮੇਲ ਖਾਂਦੀ ਹੈ, ਕਿੰਨੀ ਸਟਰੋਂਗ ਹੈਗੀ ਆ। ਰੱਬ ਤੇ ਭਰੋਸਾ ਰੱਖੋ ਪਹਿਲਾਂ। ਕੋਈ ਵੀ ਦੁੱਖ ਹਮੇਸ਼ਾ ਲਈ ਨਹੀਂ ਹੁੰਦਾ। ਕੋਈ ਵੀ ਦੁੱਖ ਆਉਂਦਾ ਜ਼ਿੰਦਗੀ ਦੇ ਵਿੱਚ, ਉਹ ਚਿਰ ਸਥਾਈ ਨਹੀਂ ਹੁੰਦਾ ਹੈਗਾ, ਉਹ ਕੁਛ ਸਮੇਂ ਲਈ ਹੁੰਦਾ ਗਾ ਤੇ ਉਹ ਚਲਿਆ ਜਾਂਦਾ। ਸਮਾਂ ਬਦਲਦਾ ਹੈ, ਹਾਲਾਤ ਬਦਲਦੇ ਹਨ। ਜਦੋਂ ਸਭ ਕੁਝ ਖਤਮ ਲੱਗਦਾ ਹੈ, ਉੱਥੋਂ ਉੱਥੋਂ ਹੀ ਤੁਹਾਡੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੁੰਦੀ ਹੈ। ਫਿਰ ਜਦੋਂ ਤੁਹਾਨੂੰ ਇਹ ਲੱਗਣ ਲੱਗ ਜਾਵੇ ਨਾ ਕਿ ਸਮਾਂ ਜਦੋਂ ਬਦਲਦਾ, ਹਾਲਾਤ ਬਦਲਦੇ ਹਨ, ਜਦੋਂ ਸਭ ਕੁਝ ਬੰਦੇ ਨੂੰ ਲੱਗਦਾ ਕਿ ਮੇਰਾ ਸਾਰਾ ਕੁਝ ਹੀ ਖਤਮ ਹੋ ਗਿਆ, ਉੱਥੋਂ ਫਿਰ ਤੁਹਾਡੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੁੰਦੀ ਹੈ। ਦੂਸਰਾ, ਗੱਲਬਾਤ ਕਰੋ।
ਤੁਹਾਡੇ ਮਨ ਦੇ ਅੰਦਰ ਕੋਈ ਗੱਲਬਾਤ ਚੱਲ ਰਹੀ ਹੈ ਕਿਸੇ ਚੀਜ਼ ਨੂੰ ਲੈ ਕੇ, ਤੁਸੀਂ ਡਿਪਰੈਸ਼ਨ 'ਚੋਂ, ਸਟ੍ਰੈਸ 'ਚੋਂ, ਗੱਲਬਾਤ ਕਰੋ। ਦਿਲ ਦਾ ਭਾਰ ਆਪਣੇ ਅੰਦਰ ਕਦੇ ਨਾ ਰੱਖੋ। ਮਾਪਿਆਂ, ਦੋਸਤਾਂ ਜਾਂ ਕਿਸੇ ਭਰੋਸੇਯੋਗ ਸ਼ਖਸ ਨਾਲ ਆਪਣੇ ਦੁੱਖ ਸਾਂਝੇ ਕਰੋ। ਗੱਲ ਕਰਨ ਨਾਲ ਕਹਿੰਦੇ ਵੀ ਅੱਧਾ ਭਾਰ ਹਲਕਾ ਹੋ ਜਾਂਦਾ। ਕਹਿੰਦੇ ਨਹੀਂ ਹੁੰਦੇ ਵੀ ਦੁੱਖ ਵੰਡਾਇਆ ਅੱਧਾ ਰਹਿ ਜਾਂਦਾ ਤੇ ਖੁਸ਼ੀ ਮਨਾਇਆ ਦੁੱਗਣੀ ਹੋ ਜਾਂਦੀ ਹੈ। ਸੋ ਇਹਦੇ ਵਿੱਚ ਵੀ ਇਹੀ ਚੀਜ਼ ਦੱਸੀ ਗਈ ਹੈਗੀ ਹੈ ਕਿ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਚੱਲ ਰਿਹਾ, ਤੁਹਾਡੇ ਦਿਮਾਗ ਤੇ ਕੋਈ ਬੋਝ ਹੈਗਾ ਗਾ, ਤਾਂ ਤੁਸੀਂ ਆਪਣੇ ਕਿਸੇ ਵੀ ਵਿਸ਼ਵਾਸ ਪਾਤਰ ਬੰਦੇ ਦੇ ਨਾਲ, ਕਿਸੇ ਦੋਸਤ ਨਾਲ, ਕਿਸੇ ਭਰੋਸੇਯੋਗ ਬੰਦੇ ਦੇ ਨਾਲ ਤੁਸੀਂ ਆਪਣਾ ਜਿਹੜਾ ਦੁੱਖ ਆ ਉਹ ਸਾਂਝਾ ਕਰ ਸਕਦੇ ਹੋ। ਤੀਜਾ ਹੈਗਾ, ਆਪਣੇ ਆਪ ਨੂੰ ਬਿਜ਼ੀ ਰੱਖੋ। ਆਪਣੇ ਆਪ ਨੂੰ ਕਿਸੇ ਨਾ ਕਿਸੇ ਕੰਮ ਦੇ ਵਿੱਚ ਤੁਸੀਂ ਬਿਜ਼ੀ ਰੱਖੋ। ਦਿਮਾਗ ਨੂੰ ਕਦੇ ਵੀ ਖਾਲੀ ਨਾ ਛੱਡੋ। ਕਿਤਾਬਾਂ ਪੜ੍ਹੋ, ਲਿਖੋ, ਸੇਵਾ ਕਰੋ, ਯੋਗ ਕਰੋ ਜਾਂ ਆਪਣੇ ਮਨਪਸੰਦ ਕੰਮ ਵਿੱਚ ਖੁਦ ਨੂੰ ਤੁਸੀਂ ਇੰਨਾ ਕੁ ਬਿਜ਼ੀ ਕਰ ਲਓ ਕਿ ਤੁਹਾਡਾ ਦਿਮਾਗ ਉਸ ਪਾਸੇ ਜਾਵੇ ਹੀ ਨਾ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਤੁਹਾਡੇ ਦਿਮਾਗ ਤੇ ਭਾਰੂ ਨਾ ਹੀ ਪੈਣ। ਹਰ ਸਮੱਸਿਆ ਦਾ ਹੱਲ ਹੁੰਦਾ ਗਾ। ਸਮੱਸਿਆ ਦਾ ਹੱਲ ਰਲ ਮਿਲ ਕੇ ਬੈਠ ਕੇ ਇਹਦਾ ਹੱਲ ਹੋ ਜਾਂਦਾ ਹੈਗਾ, ਪਰ ਜ਼ਿੰਦਗੀ ਗਵਾ ਲੈਣਾ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੈਗਾ, ਕਿਉਂਕਿ ਭਗਵਾਨ ਵੱਲੋਂ ਦਿੱਤੀ ਹੋਈ ਜ਼ਿੰਦਗੀ ਬਹੁਤ ਕੀਮਤੀ ਤੇ ਬਹੁਤ ਅਨਮੋਲ ਤੋਹਫਾ ਹੈ। ਮੋਟੀਵੇਸ਼ਨਲ ਵਿਚਾਰ ਪੜ੍ਹੋ ਤੁਸੀਂ। ਜਿਹੜੀਆਂ ਚੀਜ਼ਾਂ ਤੋਂ ਤੁਹਾਨੂੰ ਚੰਗੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ, ਉਹ ਚਾਹੇ ਕਿਤਾਬ ਹੈ, ਕੋਈ ਬੁੱਕ ਹੈ, ਕੋਈ ਰਸਾਲਾ ਹੈ, ਕੋਈ ਨਾਵਲ ਹੈ। ਅੱਜ ਕੱਲ੍ਹ ਤੇ ਤੁਸੀਂ ਮੋਬਾਈਲ 'ਚੋਂ ਵੀ ਬਹੁਤ ਸਾਰੀਆਂ ਮੋਟੀਵੇਸ਼ਨਲ ਵੀਡੀਓ ਤੁਸੀਂ ਦੇਖ ਸਕਦੇ ਹੋ, ਸੁਣ ਸਕਦੇ ਹੋ। ਉਹਨਾਂ ਤੇ ਤੁਸੀਂ ਥੋੜ੍ਹਾ ਥੋੜ੍ਹਾ ਵੀ ਗੌਰ ਕਰਨ ਲੱਗ ਗਏ ਤਾਂ ਤੁਸੀਂ ਇਸ ਚੀਜ਼ 'ਚੋਂ ਬਾਹਰ ਨਿਕਲ ਆਓਗੇ। ਜਿਹੜੇ ਲੋਕ ਵੱਡੇ ਦੁੱਖਾਂ ਤੋਂ ਲੰਘ ਕੇ ਵੀ ਸਫਲ ਹੋਏ ਨੇ, ਜਿਹੜੇ ਲੋਕ ਵੱਡੇ ਦੁੱਖਾਂ ਤੋਂ ਵੀ ਲੰਘ ਕੇ ਸਫਲ ਹੋਏ, ਉਹਨਾਂ ਦੀਆਂ ਕਹਾਣੀਆਂ ਸਾਨੂੰ ਜ਼ਿੰਦਗੀ ਨਾਲ ਜੋੜਦੀਆਂ ਹਨ। ਬਹੁਤ ਸਾਰੇ ਲੋਕ ਆ ਜਿਨ੍ਹਾਂ ਦੀਆਂ ਅਸੀਂ ਕਹਾਣੀਆਂ ਹੁਣ ਤੱਕ ਪੜ੍ਹੀਆਂ ਨੇ, ਕਿਤਾਬਾਂ ਦੇ ਵਿੱਚ ਵੀ ਆਉਂਦੀਆਂ ਨੇ ਕਿ ਉਹਨਾਂ ਦਾ ਜੀਵਨ ਕਿਹੋ ਜਿਹਾ ਸੀ, ਉਹਨਾਂ ਨੇ ਪੜ੍ਹ ਕੇ ਜਾਂ ਮਿਹਨਤ ਕਰਕੇ ਆਪਣੀ ਜ਼ਿੰਦਗੀ ਨੂੰ ਕਿਵੇਂ ਬਿਤਾਇਆ, ਤੇ ਅੱਜ ਉਹਨਾਂ ਦੀਆਂ ਕਹਾਣੀਆਂ ਅਸੀਂ ਆਪ ਪੜ੍ਹਦੇ ਹਾਂ। ਛੋਟੀਆਂ-ਛੋਟੀਆਂ ਖੁਸ਼ੀਆਂ ਲੱਭੋ ਤੁਸੀਂ, ਛੋਟੇ-ਛੋਟੇ ਖੁਸ਼ੀਆਂ ਦੇ ਮੌਕੇ ਲੱਭੋ ਤੁਸੀਂ, ਵੱਡੀਆਂ ਖੁਸ਼ੀਆਂ ਦਾ ਇੰਤਜ਼ਾਰ ਕਰੋ। ਸੂਰਜ ਦਾ ਚੜ੍ਹਨਾ, ਮਾਂ ਦੀ ਮੁਸਕਰਾਹਟ, ਬੱਚਿਆਂ ਦੇ ਹੱਸਣ ਦੀਆਂ ਆਵਾਜ਼ਾਂ, ਇਹੀ ਅਸਲ ਖੁਸ਼ੀ ਹੁੰਦੀ ਹੈ।
ਛੋਟੀਆਂ ਖੁਸ਼ੀਆਂ ਖੋਜੋ, ਵੱਡੀਆਂ ਖੁਸ਼ੀਆਂ ਦਾ ਸਿਰਫ ਤੁਸੀਂ ਇੰਤਜ਼ਾਰ ਕਰੋ। ਸੂਰਜ ਦਾ ਚੜ੍ਹਨਾ, ਮਾਂ ਦੀ ਮੁਸਕਰਾਹਟ, ਬੱਚਿਆਂ ਦੀਆਂ ਹੱਸਣ ਦੀਆਂ ਆਵਾਜ਼ਾਂ, ਇਹੀ ਅਸਲ ਸਭ ਤੋਂ ਵੱਡੀ ਖੁਸ਼ੀ ਹੁੰਦੀ ਹੈ। ਨੰਬਰ ਛੇ, ਪ੍ਰੋਫੈਸ਼ਨਲ ਮਦਦ ਲਓ। ਪ੍ਰੋਫੈਸ਼ਨਲ ਮਦਦ ਲਓ। ਜੇ ਮਨ ਬਹੁਤ ਜ਼ਿਆਦਾ ਭਾਰ ਮਹਿਸੂਸ ਕਰਦਾ ਹੈ ਤਾਂ ਡਾਕਟਰ, ਕਾਉਂਸਲਰ ਜਾਂ ਮੈਂਟਲ ਹੈਲਥ ਐਕਸਪਰਟ ਦੀ ਮਦਦ ਤੁਸੀਂ ਲੈ ਸਕਦੇ ਹੋ। ਜੇ ਤੁਹਾਡਾ ਮਨ ਬਹੁਤ ਜ਼ਿਆਦਾ ਭਾਰ ਮਹਿਸੂਸ ਕਰਦਾ ਹੈ ਤਾਂ ਡਾਕਟਰ, ਕਾਉਂਸਲਰ ਜਾਂ ਮੈਂਟਲ ਹੈਲਥ ਐਕਸਪਰਟ ਦੀ ਤੁਸੀਂ ਮਦਦ ਲੈ ਸਕਦੇ ਹੋ। ਇਹ ਕਮਜ਼ੋਰੀ ਨਹੀਂ, ਸਿਆਣਪ ਦੀ ਨਿਸ਼ਾਨੀ ਹੁੰਦੀ ਹੈਗੀ ਆ। ਤੁਹਾਨੂੰ ਲੱਗਦਾ ਹੈ ਆਪਣੇ ਆਪ ਦੇ ਵਿੱਚ ਕੋਈ ਚੀਜ਼ਾਂ ਚੇਂਜ ਆ ਗਈਆਂ ਲੱਗਦੀਆਂ, ਤੁਸੀਂ ਖਾਣਾ ਪੀਣਾ ਛੱਡ ਰਹੇ ਹੋ, ਤੁਹਾਨੂੰ ਕੋਈ ਚੀਜ਼ ਚੰਗੀ ਨਹੀਂ ਲੱਗਦੀ ਹੈਗੀ, ਸਾਊਂਡ ਚੰਗਾ ਨਹੀਂ ਲੱਗਦਾ, ਟੀਵੀ ਚੰਗਾ ਨਹੀਂ ਲੱਗਦਾ, ਕਿਸੇ ਨਾਲ ਗੱਲਬਾਤ ਕਰਨਾ ਚੰਗਾ ਨਹੀਂ ਲੱਗਦਾ, ਤੁਹਾਨੂੰ ਉਦਾਸੀ ਰਹਿੰਦੀ ਹੈਗੀ ਆ, ਤੁਹਾਨੂੰ ਨਹਾਉਣਾ ਚੰਗਾ ਨਹੀਂ ਲੱਗਦਾ, ਕੱਪੜੇ ਪਾਉਣਾ ਚੰਗਾ ਨਹੀਂ ਲੱਗਦਾ ਗਾ, ਆਲਸ ਜ਼ਿਆਦਾ ਰਹਿਣ ਲੱਗ ਗਿਆ ਗਾ, ਤਾਂ ਤੁਸੀਂ ਜਿਹੜੀਆਂ ਉਪਰੋਕਤ ਚੀਜ਼ਾਂ ਤੁਹਾਨੂੰ ਦੱਸੀਆਂ ਨੇ, ਤੁਸੀਂ ਉਹਨਾਂ ਤੇ ਹਮੇਸ਼ਾ ਧਿਆਨ ਦਿਓ। ਤੇ ਇਹ ਇੱਕ ਸਿਆਣਪ ਦੀ ਨਿਸ਼ਾਨੀ ਹੁੰਦੀ ਹੈ, ਇਹ ਕੋਈ ਕਮਜ਼ੋਰੀ ਨਹੀਂ ਹੁੰਦੀ, ਇੱਕ ਸਿਆਣਪ ਇਨਸਾਨ ਦੀ, ਨਿਸ਼ਾਨੇ ਇਨਸਾਨ ਦੀ ਇਹ ਨਿਸ਼ਾਨੀ ਹੁੰਦੀ ਹੈਗੀ ਹੈ। ਨੰਬਰ ਸੱਤ, ਯਾਦ ਰੱਖੋ ਤੁਸੀਂ ਕੀਮਤੀ ਹੋ। ਤੁਹਾਡੇ ਜਾਣ ਨਾਲ ਪਰਿਵਾਰ, ਦੋਸਤ ਤੇ ਪਿਆਰੇ ਹਮੇਸ਼ਾ ਲਈ ਟੁੱਟ ਜਾਣਗੇ। ਜਿਵੇਂ ਤੁਸੀਂ ਅਜਿਹਾ ਦੁੱਖ ਨਹੀਂ ਸਹਿਣਾ ਚਾਹੁੰਦੇ, ਉਹ ਵੀ ਤੁਹਾਡੀ ਗੈਰ ਮੌਜੂਦਗੀ ਨਹੀਂ ਸਹਿ ਸਕਦੇ। ਤੁਸੀਂ ਜ਼ਿੰਦਗੀ ਦੇ ਵਿੱਚ ਯਾਦ ਰੱਖੋ, ਤੁਹਾਡੇ ਤੇ ਕਿੱਡਾ ਵੀ ਕਸ਼ਟ ਹੋਵੇ, ਤੁਸੀਂ ਕਿੰਨੀ ਵੀ ਤਕਲੀਫ ਵਿੱਚ ਹੋਵੋ, ਇੱਕ ਗੱਲ ਤੁਸੀਂ ਹਮੇਸ਼ਾ ਯਾਦ ਰੱਖੋ, ਤੁਹਾਡੇ ਜਾਣ ਨਾਲ ਤੁਹਾਡਾ ਪਰਿਵਾਰ, ਦੋਸਤ ਤੇ ਪਿਆਰੇ ਹਮੇਸ਼ਾ ਲਈ ਟੁੱਟ ਜਾਣਗੇ। ਜਿਵੇਂ ਤੁਸੀਂ ਅਜਿਹਾ ਦੁੱਖ ਨਹੀਂ ਸਹਿਣਾ ਚਾਹੁੰਦੇ, ਅੱਜ ਤੁਸੀਂ ਕਿਸੇ ਤਕਲੀਫ 'ਚ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਹੋ, ਜਿਵੇਂ ਤੁਸੀਂ ਅਜਿਹਾ ਦੁੱਖ ਨਹੀਂ ਸਹਿਣਾ ਚਾਹੁੰਦੇ, ਉਵੇਂ ਹੀ ਤੁਹਾਡੀ ਗੈਰ ਮੌਜੂਦਗੀ, ਤੁਹਾਡੀ ਗੈਰ ਹਾਜ਼ਰੀ ਉਹ ਕਿਸ ਤਰ੍ਹਾਂ ਸਹਿਣਗੇ? ਇਹ ਚੀਜ਼ ਨੂੰ ਹਮੇਸ਼ਾ ਯਾਦ ਰੱਖੋ। ਲਾਸਟ ਦੇ ਵਿੱਚ ਮੈਂ ਸਭ ਤੋਂ ਜਿਹੜਾ ਵੱਡਾ ਇਹਦੇ ਤੇ ਬਸ ਗੱਲਬਾਤ ਹੈਗੀ ਹੈਗੀ, ਇਹਨੂੰ ਮੈਂ ਸਟੋਰੀ ਨੂੰ ਇੱਥੇ ਹੀ ਖਤਮ ਕਰਾਂਗਾ। ਲਾਸਟ ਦੇ ਵਿੱਚ ਜਿਹੜਾ ਤਾਂ ਨਿਚੋੜ ਨਿਕਲਦਾ ਹੈਗਾ, ਮੁਸ਼ਕਲਾਂ ਮੌਤ ਨਹੀਂ, ਮੁਸ਼ਕਲਾਂ ਮੌਤ ਲਈ ਨਹੀਂ, ਤਜਰਬੇ ਤੇ ਸਿਆਣਪ ਲਈ ਆਉਂਦੀਆਂ ਨੇ। ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਸਾਡੀ ਜ਼ਿੰਦਗੀ ਦੇ ਵਿੱਚ, ਉਹ ਮੌਤ ਲਈ ਨਹੀਂ ਆਉਂਦੀਆਂ ਹੈਗੀਆਂ, ਤਜਰਬੇ ਤੇ ਸਿਆਣਪ ਲਈ ਆਉਂਦੀਆਂ ਨੇ। ਜ਼ਿੰਦਗੀ ਕਦੇ ਖਤਮ ਕਰਨ ਵਾਲੀ ਚੀਜ਼ ਨਹੀਂ, ਇਹ ਹਰ ਰੋਜ਼ ਨਵਾਂ ਮੌਕਾ ਲੈ ਕੇ ਆਉਂਦੀ ਹੈ। ਜ਼ਿੰਦਗੀ ਬਹੁਤ ਕੀਮਤੀ ਹੈ, ਇਹ ਖਤਮ ਕਰਨ ਵਾਲੀ ਨਹੀਂ, ਇਹ ਰੋਜ਼ਾਨਾ ਹੀ ਸਾਡੇ ਵਾਸਤੇ ਇੱਕ ਨਵਾਂ ਸੁਨੇਹਾ ਲੈ ਕੇ ਆਉਂਦੀ ਹੈ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਸਾਨੂੰ ਜ਼ਿੰਦਗੀ ਦੇ ਵਿੱਚ ਕਈ ਵਾਰ ਸਾਹਮਣਾ ਕਰਨਾ ਪੈਂਦਾ ਹੈਗਾ, ਪਰ ਜਦੋਂ ਇਹ ਚੀਜ਼ਾਂ ਕਿਸੇ ਵੀ ਇਨਸਾਨ ਤੇ ਭਾਰੂ ਪੈਂਦੀਆਂ ਨੇ ਤਾਂ ਉਦੋਂ ਤੁਸੀਂ ਤੁਰੰਤ ਕਿਸੇ ਸਾਈਕੈਟ੍ਰਿਕ ਡਾਕਟਰ ਨਾਲ, ਕਿਸੇ ਕਾਉਂਸਲਰ ਨਾਲ, ਕਿਸੇ ਮੈਂਟਲ ਐਕਸਪਰਟ ਦੇ ਨਾਲ, ਤੁਸੀਂ ਆਪਣੇ ਫੈਮਿਲੀ ਡਾਕਟਰ ਦੇ ਨਾਲ ਤੇ ਉਹਨਾਂ ਦੇ ਨਾਲ ਤੁਸੀਂ ਇਹ ਜ਼ਰੂਰ ਗੱਲਬਾਤ ਕਰੋ ਤਾਂ ਕਿ ਤੁਸੀਂ ਇਸ ਚੀਜ਼ ਦੇ ਵਿੱਚੋਂ ਬਾਹਰ ਆ ਸਕੋ, ਕਿਉਂਕਿ ਇਹ ਜਿਹੜੀ ਜ਼ਿੰਦਗੀ ਹੈਗੀ ਆ, ਪਰਮਾਤਮਾ ਨੇ ਸਾਨੂੰ ਬਹੁਤ ਅਨਮੋਲ ਤੋਹਫਾ ਦਿੱਤਾ ਜਿਹਦੀ ਕੋਈ ਕੀਮਤ ਨਹੀਂ ਹੈ। ਸੋ ਕਈ ਵਾਰੀ ਹਾਲਾਤ ਮਾੜੇ ਹੁੰਦੇ ਆ, ਸਮਾਂ ਮਾੜਾ ਹੁੰਦਾ ਗਾ, ਕੋਈ ਟਾਈਮ ਮਾੜਾ ਹੁੰਦਾ ਗਾ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਚਿਰ ਸਥਾਈ ਨਹੀਂ ਹੁੰਦੀਆਂ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤਾਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ, ਸਾਡੇ ਅੱਜ ਦੀ ਇਹ ਛੋਟੀ ਜਿਹੀ ਗੱਲਬਾਤ ਤੁਹਾਨੂੰ ਬੇਹੱਦ ਪਸੰਦ ਆਈ ਹੋਵੇਗੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਮਿਲਦੀਆਂ ਰਹਿਣ ਤਾਂ ਸਾਡੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਦਿੱਤਾ ਹੋਇਆ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਜਦੋਂ ਹੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਸਭ ਤੋਂ ਪਹਿਲਾਂ ਜਿਹੜਾ ਉਹਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚੇ। ਮਿਲਦੇ ਹਾਂ ਦੋਸਤੋ ਕਿਸੇ ਹੋਰ ਮੋਟੀਵੇਸ਼ਨਲ ਵਿਚਾਰ ਦੇ ਨਾਲ, ਉਦੋਂ ਤੱਕ ਲਈ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਰੱਬ ਰਾਖਾ।